ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਹਰ ਰੋਜ਼ ਦੀ ਤਰ੍ਹਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਨਵੀਂ ਵੀਡੀਓ ਲੈ ਕੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਅੱਠ ਗੱਲਾਂ ਧਿਆਨਯੋਗ ਕਰਾਂਗੇ, ਜੋ ਕਿ ਤੁਸੀਂ ਰਾਤ ਨੂੰ ਸੌਣ ਤੋਂ ਪਹਿਲਾਂ ਭੁੱਲ ਕੇ ਵੀ ਨਹੀਂ ਕਰਨੇ ਇਹ ਵਾਲੇ ਕੰਮ, ਠੀਕ ਹੈ ਜੀ। ਨੰਬਰ ਇੱਕ, ਸੌਣ ਤੋਂ ਪਹਿਲਾਂ ਜਾਂ ਉੱਠਣ ਤੋਂ ਤੁਰੰਤ ਬਾਅਦ ਸੀਸਾ ਨਾ ਦੇਖੋ ਜੀ। ਸੌਣ ਤੋਂ ਪਹਿਲਾਂ, ਉੱਠਣ ਤੋਂ ਤੁਰੰਤ ਬਾਅਦ ਸੀਸਾ ਨਾ ਦੇਖੋ ਜੀ, ਨੰਬਰ ਇੱਕ। ਨੰਬਰ ਦੋ, ਸੌਣ ਤੋਂ ਪਹਿਲਾਂ ਆਪਣੀ ਰਸੋਈ ਦੇ ਵਿੱਚ ਜੂਠੇ ਬਰਤਨ ਨਾ ਛੱਡੋ ਜੀ। ਨੰਬਰ ਦੋ, ਸੌਣ ਤੋਂ ਪਹਿਲਾਂ ਆਪਣੀ ਰਸੋਈ ਦੇ ਵਿੱਚ ਜੂਠੇ ਬਰਤਨ ਨਾ ਛੱਡੋ ਜੀ। ਨੰਬਰ ਤਿੰਨ, ਸੌਣ ਤੋਂ ਅੱਧਾ ਘੰਟਾ ਪਹਿਲਾਂ ਸੌਣ ਤੋਂ ਅੱਧਾ ਘੰਟਾ ਪਹਿਲਾਂ ਆਪਣਾ ਮੋਬਾਈਲ ਫੋਨ ਆਪਣੇ ਤੋਂ ਦੂਰ ਰੱਖੋ ਜੀ। ਸੌਣ ਤੋਂ ਅੱਧਾ ਘੰਟਾ ਪਹਿਲਾਂ ਆਪਣਾ ਮੋਬਾਈਲ ਫੋਨ ਆਪਣੇ ਤੋਂ ਦੂਰ ਰੱਖੋ ਜੀ। ਨੰਬਰ ਪੰਜ। ਨੰਬਰ ਚਾਰ, ਰਾਤ ਦਾ ਖਾਣਾ ਸੌਣ ਤੋਂ ਪਹਿਲਾਂ ਲਗਭਗ ਦੋ ਘੰਟੇ ਪਹਿਲਾਂ ਖਾਓ ਜੀ। ਰਾਤ ਦਾ ਖਾਣਾ ਸੌਣ ਤੋਂ ਪਹਿਲਾਂ ਲਗਭਗ ਦੋ ਘੰਟੇ ਪਹਿਲਾਂ ਖਾਓ ਜੀ। ਨੰਬਰ ਪੰਜ, ਬੰਦ ਗੈਸ ਚੁੱਲ੍ਹੇ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਰਤਨ ਨਾ ਰੱਖੋ ਜੀ। ਨੰਬਰ ਪੰਜ, ਬੰਦ ਗੈਸ ਚੁੱਲ੍ਹੇ ਦੇ ਉੱਪਰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਬਰਤਨ ਨਾ ਰੱਖੋ ਜੀ। ਨੰਬਰ ਛੇ, ਰਾਤ ਨੂੰ ਰਾਤ ਦੇ ਵੇਲੇ ਵਾਲਾਂ ਨੂੰ ਕੰਘੀ ਨਾ ਕਰੋ ਜੀ। ਨੰਬਰ ਛੇ, ਰਾਤ ਦੇ ਵੇਲੇ ਵਾਲਾਂ ਨੂੰ ਕੰਘੀ ਨਾ ਕਰੋ ਜੀ। ਨੰਬਰ ਸੱਤ, ਵਾਲਾਂ ਨੂੰ ਬੰਨ੍ਹ ਕੇ ਹੀ ਸੋਵੋ। ਖੁੱਲ੍ਹੇ ਵਾਲ ਰੱਖ ਕੇ ਸੌਣਾ ਅਸ਼ੁਭ ਮੰਨਿਆ ਗਿਆ ਹੈ। ਵਾਲਾਂ ਨੂੰ ਬੰਨ੍ਹ ਕੇ ਹੀ ਸੋਵੋ, ਖੁੱਲ੍ਹੇ ਵਾਲ ਰੱਖ ਕੇ ਸੌਣਾ ਅਸ਼ੁਭ ਮੰਨਿਆ ਜਾਂਦਾ ਹੈ। ਨੰਬਰ ਅੱਠ, ਸੌਣ ਤੋਂ ਪਹਿਲਾਂ ਪਰਮਾਤਮਾ ਜੀ ਦਾ ਸਿਮਰਨ ਜ਼ਰੂਰ ਕਰੋ ਜੀ। ਸੌਣ ਤੋਂ ਪਹਿਲਾਂ ਪਰਮਾਤਮਾ ਦਾ ਸਿਮਰਨ ਜ਼ਰੂਰ ਕਰੋ ਜੀ। ਅੱਜ ਵਾਲੀ ਵੀਡੀਓ ਦੇ ਵਿੱਚ ਇੰਨਾ, ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ ਜੀ।